ਇਹ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਇਹ ਅ, ਹੁਕਮ ਹੋਇਆ ਸੀ ਤੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਸਿਟੀ ਵਾਲੇ ਤੇ ਅਸੀਂ ਜੁਆਇੰਟ ਕਰ ਰਹੇ ਹਾਂ ਜੀ। ਇਹਦੇ ਵਿੱਚ ਜਿਹੜਾ ਵੀ ਕੋਈ ਮਾੜਾ ਅਨਸਰ ਹੈ, ਉਹਨੂੰ ਭਜਾ ਰਹੇ ਹਾਂ ਜਾਂ ਉਹਨਾਂ ਦੀ ਕੋਈ ਵਹੀਕਲਸ ਮਿਲਦਾ ਸਾਨੂੰ, ਉਹਨੂੰ ਬਾਉਂਡ ਕਰ ਰਹੇ ਹਾਂ।
ਤੇ ਸਰ, ਕੀ ਮਾੜੇ ਅਨਸਰਾਂ ਨੂੰ ਕੀ ਤੁਹਾਡੇ ਵੱਲੋਂ ਵੀ ਮੈਸੇਜ ਆ ਦਿਹਾਤੀ ਇਲਾਕੇ 'ਚ?
ਮਾੜੇ ਅਨਸਰਾਂ ਨੂੰ ਇਹ ਹੈ ਕਿ ਦਿਹਾਤੀ ਇਲਾਕੇ ਦੇ ਵਿੱਚ ਵੀ ਸਾਡੀਆਂ ਪੈਟਰੋਲਿੰਗ ਚੱਲ ਰਹੀਆਂ, ਇੱਕ ਸੌ ਬਾਰਾਂ ਵੀ ਚੱਲ ਰਹੀ ਹੈ ਸਾਡੀ ਜੀ, ਟਾਈਪ ਗਾਈ ਅਸੀਂ ਨਾਕੇ ਵੀ ਲਗਾ ਰਹੇ ਹਾਂ ਜੀ। ਤੇ ਜਿਹੜਾ ਵੀ ਕੋਈ ਮਾੜਾ ਅਨਸਰ ਮਿਲਦਾ, ਉੱਤੇ ਬਣਦੀ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਨਸ਼ੇ ਵਾਲੇ ਆ, ਉਹ ਕਾਫੀ ਹੱਦ ਤੱਕ ਅਸੀਂ ਖਤਮ ਕਰ ਚੁੱਕੇ ਆ। ਜਿਹੜਾ ਕੋਈ ਹੈਗਾ, ਉਹਨਾਂ ਨੂੰ ਇਹੀ ਸਮਝਾ ਦੇ ਕਿ ਜਾਂ ਉਹਨਾਂ ਨੂੰ ਐਡਮਿਟ ਕਰਾ ਰਹੇ ਹਾਂ ਅਸੀਂ ਉਹਨਾਂ ਨੂੰ ਤੇ ਜਾਂ ਉਹਨਾਂ ਨੂੰ ਦਵਾਈ ਦਵਾ ਰਹੇ ਹਾਂ ਜੀ।
ਇਹ, ਇਹ ਜਿਹੜੇ ਸਦਰ ਥਾਣੇ ਨੂੰ ਵੀ ਨਫਰੀ ਮਿਲੀ ਹੈ ਜੀ?
ਜੁਆਇੰਟ ਹੈ ਸਾਡੀ ਜੀ, ਸਬ ਡਿਵੀਜ਼ਨ ਦੀ ਜੁਆਇੰਟ ਨਫਰੀ ਹੈ ਜੀ।
ਸਰ, ਸਭ ਤੋਂ ਨਸ਼ਿਆਂ ਦਾ ਜਿਹੜਾ ਹੈਗਾ ਗੜ੍ਹ ਮੰਨਿਆ ਜਾਂਦਾ ਸੀ ਪਿੰਡ ਸ਼ੰਕਰ, ਉਹਦੇ ਵਿੱਚ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜਾ ਹੈਗਾ ਕਿੰਨਾ ਕੁ ਅਸਰ ਮਿਲ ਰਿਹਾ ਹੈ?
ਹੰਡਰਡ ਪਰਸੈਂਟ ਹੈ ਜੀ। ਉੱਥੇ ਹੁਣ ਕੋਈ ਵੀ ਇਦਾਂ ਦਾ ਬੰਦਾ ਨਹੀਂ ਮਿਲ ਰਿਹਾ ਜਿਹੜਾ ਵਾ ਨਸ਼ਾ ਉਹਦੇ, ਕਿਉਂਕਿ ਜਿੰਨੇ ਵੀ ਮੇਨ ਵੱਡੇ ਸੀ, ਸਾਰੇ ਉਹਨਾਂ ਤੇ ਗ੍ਰਿਫਤਾਰੀਆਂ ਕਰਕੇ ਉਹ ਅੰਦਰ ਦਿੱਤੇ ਗਏ ਉਹਨਾਂ ਨੂੰ।
ਅੱਜ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਕੀ ਕਾਰਨ ਹੈ?
ਇਹ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀ, ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਉਸ ਤੋਂ ਇਲਾਵਾ ਜਿਹੜੇ ਵੀ ਮੁਜਰਮ ਬਾਹਰ ਘੁੰਮ ਰਹੇ ਨੇ ਤੇ ਲੋਕਾਂ ਦੇ ਵਿੱਚ ਅ, ਜਿਹੜਾ ਕਿ ਕੰਫਰਟੇਬਲ ਹੋਣ ਲੋਕ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਸਾਡੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ ਤੇ ਤਾਂ ਕਿ ਅ, ਭੈੜੇ ਅਨਸਰ ਜਿਹੜੇ ਘੁੰਮ ਰਹੇ ਹੈ ਬੇਖੌਫ ਹੋ ਕੇ, ਉਹਨਾਂ ਤੇ ਨੱਥ ਪਾਈ ਜਾ ਸਕੇ। ਇਸ ਤੋਂ ਇਲਾਵਾ ਅਸੀਂ ਸਾਡੇ ਵੱਲੋਂ ਹੁਣੇ ਨਾਕਾਬੰਦੀ ਕੀਤੀ ਜਾਏਗੀ ਤੇ ਜਿਹੜੇ ਵੀ ਟ੍ਰੈਫਿਕ ਦਾ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਖਿਲਾਫ ਜਾਂ ਕੋਈ ਵੀ ਬੰਦੇ ਜਿਹੜੇ ਗਲਤ ਘੁੰਮ ਰਹੇ ਆ, ਉਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ।
ਅਹ ਪਿਛਲੇ ਦਿਨੀ ਐਸਐਸਪੀ ਸਾਹਿਬ ਆਏ ਸੀ, ਉਹਨਾਂ ਨੂੰ ਅਸੀਂ ਅਹ ਮੰਗ ਕੀਤੀ ਸੀ ਕਿ ਜਿਹੜੀ ਇਹ ਨਫਰੀ ਆ ਉਹ ਬਹੁਤ ਘੱਟ ਆ। ਲੱਗਦਾ ਕਿ ਉਹਨਾਂ ਵੱਲੋਂ ਇਹ ਮਿਹਰਬਾਨੀ ਹੋਈ ਹੈ।
ਬਿਲਕੁਲ ਜੀ, ਨਕੋਦਰ ਆਏ ਸੀਗੇ ਮਾਨਯੋਗ ਐਸਐਸਪੀ ਸਾਹਿਬ, ਤੁਹਾਡੇ ਵੱਲੋਂ ਕੁਝ ਡਿਮਾਂਡ ਰੱਖੀ ਗਈ ਸੀ, ਉਹਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਕੋਲ ਜਦੋਂ ਵੀ ਕੋਈ ਐਕਸਟਰਾ ਫੋਰਸ ਹੁੰਦੀ ਹੈ, ਉਹ ਨਕੋਦਰ ਨੂੰ ਪ੍ਰੋਵਾਈਡ ਕਰਾਈ ਜਾਂਦੀ ਹੈ, ਹਰ ਇੱਕ ਸਬ ਡਿਵੀਜ਼ਨ ਨੂੰ ਪ੍ਰੋਵਾਈਡ ਕਰਾਈ ਜਾਂਦੀ ਹੈ। ਉਸੇ ਰਿਗਾਰਡਿੰਗ ਅੱਜ ਨਕੋਦਰ ਨੂੰ ਪ੍ਰੋਵਾਈਡ ਕਰਾਈ ਗਈ ਤੇ ਉਸ ਫੋਰਸ ਦਾ ਹੀ ਸਾਡੇ ਵੱਲੋਂ ਪ੍ਰੋਪਰ ਯੂਟਿਲਾਈਜੇਸ਼ਨ ਕੀਤਾ ਜਾ ਰਿਹਾ, ਪ੍ਰੋਪਰ ਨਾਕਾਬੰਦੀ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ।
ਸਰ, ਫਲੈਗ ਮਾਰਚ ਕੱਢੇ ਜਾ ਰਹੇ ਹੈਗੇ ਆ, ਲਗਾਤਾਰ ਨਾਕੇਬੰਦੀ ਵੀ ਕੀਤੀ ਜਾ ਰਹੀ, ਪਰ ਜ- ਪਰ ਜਿਹੜੇ ਕੁਝ ਨੌਜਵਾਨ ਨੇ ਉਹ ਬਿਨਾਂ ਨੰਬਰਾਂ ਤੋਂ ਜਿਹੜੇ ਹੈਗਾ ਮੋਟਰਸਾਈਕਲਾਂ ਤੇ ਘੁੰਮ ਰਹੇ ਨੇ, ਹਥਿਆਰ ਲੈ ਕੇ ਘੁੰਮ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਕਾਬੂ ਕੀਤਾ ਜਾਊਗਾ?
ਨਹੀਂ ਜੀ, ਐਸ ਸੂਨ ਐਸ ਜਦੋਂ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਚਾਹੇ ਉਹ ਬੰਦਾ ਵਿਦਆਊਟ ਉਹਦੇ ਵਿੱਚ ਹੈਗਾ, ਨੰਬਰ ਪਲੇਟ ਹੈ ਜਾਂ ਕੋਈ ਹਥਿਆਰ ਲੈ ਕੇ ਘੁੰਮ ਰਿਹਾ, ਸਾਡੀ ਰਾਉਂਡ ਦਾ ਕਲੌਕ ਸਾਡੀ ਟੀਮਸ ਚੱਲਦੀ ਹੈ ਤੇ ਉਹਨੂੰ ਉਹਨਾਂ ਨੂੰ ਉਸ ਨਾਲ ਦੇ ਨਾਲ ਹੀ ਰਾਉਂਡ ਅਪ ਕੀਤਾ ਜਾਂਦਾ ਹੈ, ਪ੍ਰੋਪਰ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਡੇਲੀ ਪੱਧਰ ਤੇ ਸਾਡੇ ਨਕੋਦਰ ਸਬ ਡਿਵੀਜ਼ਨ ਤਿੰਨ ਥਾਣੇ ਨੇ, ਨਕੋਦਰ ਸਦਰ, ਨਕੋਦਰ ਸਿਟੀ ਤੇ ਨੂਰਮਹਿਲ, ਤਿੰਨੋਂ ਥਾਣਿਆਂ ਦੇ ਵਿੱਚ ਪ੍ਰੋਪਰ ਨਾਕਾਬੰਦੀ ਕੀਤੀ ਜਾਂਦੀ ਹੈ, ਇੰਪਾਊਂਡ ਕੀਤੇ ਜਾਂਦੇ ਆ ਵਹੀਕਲਸ ਤੇ ਇਹ ਰੂਟੀਨ ਦਾ ਪ੍ਰੋਸੈਸ ਹੈ, ਵੱਧ ਤੋਂ ਵੱਧ ਕੀਤਾ ਜਾਂਦਾ ਸਾਡੇ ਵੱਲੋਂ। ਸਾਡੇ ਈਵਨ ਡਿਊਟੀ ਅਫਸਰ ਜਦੋਂ ਬਾਹਰ ਜਾਂਦੇ ਆ, ਰੂਟੀਨ ਦੇ ਵਿੱਚ ਵੀ ਜਦੋਂ ਕਿਤੇ ਜਾਂਦੇ ਆ ਤੇ ਕੋਈ ਵੀ ਇਦਾਂ ਦਾ ਵਹੀਕਲ ਦਿਖ ਜਾਂਦਾ ਹੈ ਤੇ ਉਹਨੂੰ ਨਾਲ ਦੇ ਨਾਲ ਹੀ ਉਹ ਇੰਪਾਊਂਡ ਕੀਤਾ ਜਾਂਦਾ ਹੈ ਤੇ ਬੰਦੇ ਨੂੰ ਰਾਉਂਡ ਅਪ ਕੀਤਾ ਜਾਂਦਾ ਹੈ।
ਸਰ, ਕਈ ਪਾਰਕਿੰਗ ਸਥਾਨ ਹੈਗੇ ਆ ਜਿੱਥੇ ਆ ਕੇ ਜਿਹੜੇ ਹੈਗੇ ਆ ਮੁਜਰਮ ਹੈਗੇ ਆ, ਸਕੂ- ਮੋਟਰਸਾਈਕਲ ਜਿਹੜੇ ਚੋਰੀ ਦੇ ਹੁੰਦੇ ਨੇ, ਉਹ ਆ ਕੇ ਰਾ- ਖੜੇ ਕਰਕੇ ਚੱਲ ਜਾਂਦੇ ਨੇ, ਇਹਦੇ ਬਾਰੇ ਵੀ ਕੋਈ ਧਿਆਨ ਹੈਗਾ?
ਬਿਲਕੁਲ ਜੀ, ਸਾਡੇ ਕੁਛ ਇੱਕ ਇੱਦਾਂ ਦੇ ਪਲੇਸ ਹੈਗੇ ਜਿੱਥੇ ਅਬੰਡੈਂਟ ਅਬੰਡੈਂਟ ਪਲੇਸ ਹੈ, ਜਿੱਥੇ ਅ, ਪਤਾ ਲੱਗਦਾ ਹੈ ਕਿ ਨਸ਼ੇ ਵਾਲੇ ਘੁੰਮ ਰਹੇ ਆ ਜਾਂ ਕੋਈ ਇਹ ਸਸਪੈਕਟਡ ਪਰਸਨ ਘੁੰਮ ਰਿਹਾ, ਜਿੱਦਾਂ ਗਗਨ ਪਾਰਕ ਦੇ ਨੇੜੇ ਹੈਗਾ, ਪਿੱਛੇ ਨੈਸ਼ਨਲ ਕਾਲਜ ਹੈ, ਉਧਰ ਨੈਸ਼ਨਲ ਪੁਲੀ ਹੈ, ਤੇ ਸਾਡੀਆਂ ਟੀਮਾਂ ਉੱਥੇ ਵੀ ਦਿਨ 'ਚ ਇੱਕ ਦੋ ਰੂਟੀਨ ਦੇ ਵਿਜ਼ਿਟ ਉੱਥੇ ਦੇ ਹੁੰਦੇ ਆ।
ਮਾੜੇ ਅਨਸਰਾਂ ਨੂੰ ਕੀ ਮੈਸੇਜ ਆ?
ਮੈਸੇਜ ਹੈਗਾ ਜੀ, ਅਸੀਂ ਕੋਈ ਰਹਿਣ ਹੀ ਨਹੀਂ ਦੇਣਾ ਮਾੜਾ ਅਨਸਰ ਬਾਹਰ।